ਖੁੱਲ ਗਿਆ ਤੁਹਾਡੇ ਆਪਣੇ ਸ਼ਹਿਰ ਨਕੋਦਰ ਦੇ ਵਿੱਚ ਹੀਰੋ ਵਾਲਿਆਂ ਦਾ ਨਵਾਂ ਸ਼ੋਰੂਮ, ਗੱਬੀ ਮੋਟਰ। ਹੀਰੋ ਵਾਲਿਆਂ ਦਾ ਨਵਾਂ ਸ਼ੋਰੂਮ ਸ਼ੰਕਰ ਰੋਡ ਨਕੋਦਰ ਤੇ। ਕੀ ਤੁਸੀਂ ਲੈਣਾ ਚਾਹੁੰਦੇ ਹੋ ਨਗਦ ਤੇ ਆਸਾਨ ਕਿਸ਼ਤਾਂ ਤੇ ਜਾਂ ਨਗਦ ਮੋਟਰਸਾਈਕਲ? ਹੁਣੇ ਹੀ ਦਰਸ਼ਨ ਦਿਓ, ਹੁਣੇ ਪਹੁੰਚੋ ਤੁਹਾਡੇ ਸ਼ਹਿਰ ਨਕੋਦਰ ਦੇ ਵਿੱਚ, ਸ਼ੰਕਰ ਰੋਡ ਨਕੋਦਰ ਤੇ ਗੱਬੀ ਮੋਟਰਸਾਈਕਲ ਦਾ ਸ਼ੋਰੂਮ ਖੁੱਲ ਗਿਆ, ਜਿੱਥੇ ਹੀਰੋ ਮੋਟਰਸਾਈਕਲ, ਹੀਰੋ ਸਪਲੈਂਡਰ ਨ- ਨਗਦ ਤੇ ਆਸਾਨ ਕਿਸ਼ਤਾਂ ਤੇ ਮਿਲਣਗੇ। ਤੁਹਾਨੂੰ ਲੈ ਚਲਦੇ ਆ ਅੰਦਰ, ਦਿਖਾਉਂਦੇ ਆ ਮੋਟਰਸਾਈਕਲ ਔਰ ਅੰਦਰ ਕੀ ਕੀ ਫੈਸਿਲਿਟੀ ਮੌਜੂਦ ਆ। ਦੇ ਵਿੱਚ ਹੀਰੋ ਵਾਲਿਆਂ ਦਾ ਨਵਾਂ ਸ਼ੋਰੂਮ ਸ਼ੰਕਰ ਰੋਡ ਨਕੋਦਰ ਤੇ ਗੱਬੀ ਮੋਟਰਸਾਈਕਲ। ਨਵੇਂ ਨਵੇਂ ਮੋਟਰਸਾਈਕਲ ਲੈਣੇ ਤੁਸੀਂ, ਹੀਰੋ ਸਪਲੈਂਡਰ ਲੈਣਾ, ਪਾਵਰ ਪਲੱਸ ਲੈਣਾ, ਕੋਈ ਵੀ ਮੋਟਰਸਾਈਕਲ ਤੁਸੀਂ ਇੱਥੋਂ ਨਗਦ ਤੇ ਆਸਾਨ ਕਿਸ਼ਤਾਂ ਤੇ ਲੈ ਸਕਦੇ ਹੋ। ਨਵਾਂ ਸ਼ੋਰੂਮ ਅੱਜ ਹੀ ਖੁੱਲਿਆ ਤੁਹਾਡੇ ਆਪਣੇ ਸ਼ਹਿਰ ਨਕੋਦਰ ਦੇ ਵਿੱਚ। ਹੁਣ ਤੁਹਾਨੂੰ ਜਲੰਧਰ ਜਾਣ ਦੀ ਲੋੜ ਨਹੀਂ, ਲੁਧਿਆਣਾ ਜਾਣ ਦੀ ਲੋੜ ਨਹੀਂ, ਨਕੋਦਰ ਪਹੁੰਚੋ ਸ਼ੰਕਰ ਰੋਡ ਤੇ। ਮੈਂ ਇਹ ਸ਼ੋਰੂਮ ਦੇ ਵਿੱਚ ਅਸੀਂ ਪਹੁੰਚੇ ਹਾਂ, ਥੋੜੀ ਥੋੜੀ ਗੱਲਬਾਤ ਮੈਂ ਕਰਾਂਗਾ ਇਹਨਾਂ ਦੇ ਨਾਲ। ਸਰ, ਸਵਾਗਤ ਹੈ ਤੁਹਾਡਾ Ekta Lehar ਨਿਊਜ਼ ਤੇ ਜੀ।
ਅ, ਗੱਬੀ ਮੋਟਰਸ ਤੇ ਜੀ ਤੁਹਾਨੂੰ ਹਰ ਪ੍ਰਕਾਰ ਦੇ ਹੀਰੋ ਦੇ ਜਿੰਨੇ ਵੀ ਬਾਈਕਸ ਆਉਂਦੇ ਨੇ, ਸਕੂਟਰ ਆਉਂਦੇ ਨੇ, ਸਭ ਮਿਲਣਗੇ ਆਸਾਨ ਕਿਸ਼ਤਾਂ ਤੇ ਔਰ ਕੈਸ਼ ਵੀ ਮਿਲਣਗੇ। ਆਓ ਤੇ ਇਹਨੂੰ ਕਾਮਯਾਬ ਬਣਾਓ।
ਅ, ਸਰ, ਕਿਹੜੇ ਕਿਹੜੇ ਮੋਟਰਸਾਈਕਲ ਆਉਂਦੇ, ਜਰਾ ਜਾਣਕਾਰੀ ਸਾਡੇ ਦਰਸ਼ਕਾਂ ਦਾ।
ਡੀਲਕਸ ਆਂਦਾ ਜੀ, ਕਿੱਕ ਵਾਲਾ, ਸੈਲਫ ਵਾਲਾ ਆਂਦਾ ਜੀ, ਸਪਲੈਂਡਰ ਆਂਦਾ, ਸਪਲੈਂਡਰ ਆਲ ਬਲੈਕ ਆਂਦਾ, ਐਕਸਟਰੀਮ ਆਂਦਾ ਜੀ, ਸੁਪਰ ਆਂਦਾ, ਗਲੈਮਰ ਆਂਦਾ, ਸਕੂਟਰ ਆਂਦਾ, ਪਲੇਜ਼ਰ, ਮੈਸਟਰੋ, ਡੈਸਟਨੀ, ਸਾਰੇ ਮਾਡਲ ਆਂਦੇ ਨੇ ਜੀ। ਕੋਈ ਇਦਾਂ ਦੀ ਰੇਂਜ ਨਹੀਂ ਹੈਗੀ ਜਿਹੜੀ ਹੀਰੋ ਦੇ ਕੋਲ ਨਹੀਂ ਹੈਗੀ।
ਵਾਹ ਜੀ ਵਾਹ, ਬੜੀ ਲੰਬੀ ਰੇਂਜ ਗਿਣਾਤੀ ਤੁਸੀਂ ਤਾਂ। ਅ, ਇੱਕ ਤਾੜੀਆਂ ਜ਼ਰੂਰ ਕਲੈਪਿੰਗ ਹੋ ਜਾਵੇ ਇਹਨਾਂ ਦੇ ਨਾਂ ਤੇ। ਬਹੁਤ ਹੀ ਵਧੀਆ ਇੱਕ ਸ਼ੋਰੂਮ ਦਾ ਸ਼ੁਭ ਆਰੰਭ ਕਰਨ ਜਾ ਰਹੇ ਹਾਂ। ਸਰ, ਮੈਂ ਇੱਕ ਗੁਸਤਾਖੀ, ਮੈਂ ਪਰ ਤੁਹਾਡਾ ਨਾਂ ਨਹੀਂ ਪੁੱਛ ਪਾਇਆ।
ਮੇਰਾ ਨਾਮ ਜੋਤੀ ਕਪਿਲ ਹੈ ਜੀ, ਜੋਤੀ ਮੋਟਰਸ ਤੋਂ।
ਜੋਤੀ ਮੋਟਰ ਤੋਂ। ਬਹੁਤ ਬਹੁਤ ਸ਼ੁਕਰੀਆ ਜੀ। ਜੋਤੀ ਮੋਟਰ ਤੋਂ ਨਗਦ ਤੇ ਆਸਾਨ ਕਿਸ਼ਤਾਂ ਤੇ ਮੋਟਰਸਾਈਕਲ ਲੈਣਾ ਹੋਵੇ, ਮੈਟਰੋ ਲੈਣੀ ਹੋਵੇ, ਅੱਜ ਹੀ ਪਹੁੰਚੋ, ਹੁਣੇ ਪਹੁੰਚੋ। ਮੈਂ ਤਾਂ ਕਹਿੰਦਾ ਅ, ਮੈਂ ਥੋੜੀ ਗੱਲਬਾਤ ਹੋਰ ਕਰਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ, ਗੱਬੀ।
ਮਹਿੰਦਰ ਸਿੰਘ ਜੀ, ਅਸ਼- ਨਵਾਂ ਸ਼ੋਰੂਮ ਖੋਲਿਆ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਬਾਕੀ ਸਾਰਿਆਂ ਦੀ ਆਪਾਂ ਨੂੰ ਸਪੋਰਟ ਪੂਰੀ ਚਾਹੀਦੀ ਆ। ਬਾਕੀ ਜਿਹੜੀ ਚੀਜ਼ ਵੀ ਜਾਣੀ ਕਿ ਹੋ ਗਈ, ਪੂਰੀ ਕਰਾਂਗੇ ਆਪਾਂ।
ਜੀ।
ਬਾਕੀ ਇੱਕ ਹਫਤੇ ਵਾਸਤੇ ਆਪਾਂ ਇਹ ਪਲੈਨਿੰਗ ਕੀਤੀ ਆ, ਜਿਹੜੀ ਆਪਾਂ ਕੋਈ ਵੀ ਕਸਟਮਰ ਆਊਗਾ, ਉਹਦੀ ਵਾਸ਼ਿੰਗ ਬਿਲਕੁਲ ਫ੍ਰੀ ਕਰਾਂਗੇ ਇੱਥੇ।
ਜੀ, ਵਾਸ਼ਿੰਗ।
ਵਾਸ਼ਿੰਗ ਜਿਹੜੀ ਹੋ ਗਈ।
ਇੱਕ ਖੁਸ਼ਖਬਰੀ ਹੈ ਜੀ, ਜਿਹੜੀ ਵਾਸ਼ਿੰਗ ਹੋਊਗੀ ਇੱਕ ਹਫਤੇ ਦੇ ਲਈ ਇੱਥੇ ਮੋਟਰਸਾਈਕਲ ਦੀ ਫ੍ਰੀ ਹੋਊਗੀ, ਬਿਲਕੁਲ ਫ੍ਰੀ ਹੋਊਗੀ। ਇਹਨਾਂ ਦਾ ਕਹਿਣਾ ਕੋਈ ਪੈਸਾ ਨਹੀਂ ਲਿਆ ਜਾਵੇਗਾ। ਅਹ, ਸਰ ਨਮਸਕਾਰ।
ਨਮਸਕਾਰ ਜੀ, ਨਮਸਕਾਰ ਜੀ।
ਸਵਾਗਤ ਤੁਹਾਡਾ ਜੀ Ekta Lehar ਤੇ।
ਸ਼ੁਕਰੀਆ ਬਹੁਤ ਬਹੁਤ।
ਕੀ ਕਹਿਣਾ ਚਾਹੋਗੇ ਸਰ?
ਅ, ਸਾਡੇ ਇੱਥੇ ਹੀਰੋ ਦਾ ਸ਼ੋਰੂਮ ਇੱਕ ਨਵਾਂ ਗੱਬੀ ਮੋਟਰਸ ਖੋਲ੍ਹਿਆ ਹੈ। ਉੱਥੇ ਹੀਰੋ ਦੇ ਸਾਰੇ ਪ੍ਰੋਡਕਟ, ਸਕੂਟਰ ਤੇ ਮੋਟਰਸਾਈਕਲ ਤੁਹਾਨੂੰ ਆਸਾਨ ਕਿਸ਼ਤਾਂ ਤੇ ਔਰ ਨਗਦ ਵੀ ਮਿਲਣਗੇ। ਆਓ, ਮੌਕਾ ਦਿਓ, ਸੇਵਾ ਦਾ ਜ਼ਰੂਰ ਦਿਓ ਜੀ।
ਅ, ਜ਼ਰੂਰ ਜੀ, ਮੌਕਾ ਦਿਓ। ਸਰ, ਸਵਾਗਤ ਹੈ ਤੁਹਾਡਾ ਜੀ।
Thank you ਜੀ।
ਕੀ
ਮੈਂ ਮੇਰਾ ਨਾਮ ਸੌਰਵ ਜੈਨ, ਅ, ਜੋਤੀ ਮੋਟਰਸ ਜਲੰਧਰ ਤੋਂ।
ਜੀ
ਮੈਂ ਸਾਡੇ ਸਬ ਡੀਲਰ ਜਿਹੜੇ ਮੋਹਿੰਦਰ ਸਿੰਘ ਜੀ, ਉਹਨਾਂ ਨੂੰ ਮੁਬਾਰਕਬਾਦ ਦੇਣਾ। ਅੱਜ ਉਹਨਾਂ ਨੇ ਹੀਰੋ ਦਾ ਸ਼ੋਰੂਮ ਨਕੋਦਰ ਦੇ ਵਿੱਚ ਖੋਲ੍ਹਿਆ। ਇੱਥੇ ਬਹੁਤ ਹੀ ਐਕਸਕਲੂਸਿਵ ਰੇਂਜ ਤੁਹਾਨੂੰ ਜਿਹੜੀ ਆਲ ਓਵਰ ਕਿਤੇ ਨਹੀਂ ਮਿਲੂਗੀ, ਉਹ ਵੀ ਰੇਂਜ ਤੁਹਾਡੇ ਕੋਲ ਇੱਥੇ ਤੁਹਾਡੇ ਆਪਣੇ ਸ਼ਹਿਰ ਨਕੋਦਰ 'ਚ ਮਿਲੂਗੀ ਔਰ ਸਾਰੀ ਕਲਰਸ ਵਗੈਰਾ, ਮਾਡਲ ਵਧੀਆ ਔਰ ਸਰਵਿਸ ਵੀ ਬਹੁਤ ਵਧੀਆ ਨਵੀਆਂ ਮਸ਼ੀਨਾਂ ਦੇ ਨਾਲ ਮਿਲੂਗੀ। ਤੁਸੀਂ ਆਓ ਜ਼ਰੂਰ, ਇਹਨਾਂ ਨੂੰ ਸੇਵਾ ਦਾ ਮੌਕਾ ਦਿਓ ਔਰ ਵਧੀਆ customer experience the. Thank you.
Sir, ਜਿਹੜਾ ਰੇਂਜ ਆ ਕਿੱਥੋਂ ਸ਼ੁਰੂ ਹੋ ਜਾਂਦੀ ਹੈ ਆਪਣੀ?
ਸਰ, ਰੇਂਜ ਸਾਡੀ ਹੈ ਜੀ ਐਚ ਐਫ ਡੀਲਕਸ ਦੀ ਲਗਭਗ ਸੱਠ ਹਜ਼ਾਰ ਤੋਂ ਸਟਾਰਟ ਹੋ ਕੇ ਸਾਡਾ ਜਿਹੜਾ last extreme extreme premium model ਹੈਗਾ, ਉਹ ਇੱਕ ਲੱਖ ਦਸ ਹਜ਼ਾਰ ਤੱਕ ਦੀ ਰੇਂਜ ਦਾ ਹੈਗਾ।
ਸਰ, ਜਿਹੜੀ ਮੈਸਟਰੋਲ ਦੀ ਆਪਣੀ ਉਹਦਾ ਉਹਦੀ ਕੀ ਰੇਂਜ?
ਹਾਂਜੀ, ਮਾਈਸਟਰੋ ਸਰ ਲਗਭਗ ਹੈਗੀ ਹੈ ਜੀ ਅੱਸੀ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ। ਉਸ ਤੋਂ ਉੱਪਰ ਇੱਕ ਸੌ ਸਵਾ ਸੌ ਸੀਸੀ ਹੈ, ਨੱਬੇ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ। ਅਲੱਗ-ਅਲੱਗ ਮਾਡਲਸ ਨੇ, ਅਲੱਗ-ਅਲੱਗ ਰੇਟ ਨੇ ਉਹਦੇ।
ਅਲੱਗ-ਅਲੱਗ ਮਾਡਲ ਤੁਸੀਂ ਚੁਣ ਸਕਦੇ ਹੋ, ਅਲੱਗ-ਅਲੱਗ ਰੇਂਜ ਦੇ ਵਿੱਚ ਚੁਣ ਸਕਦੇ ਹੋ। ਮੇਰੇ ਵੀਰ ਬਹੁਤ ਸਾਰੇ ਇੱਥੇ ਨਾਲ ਮੌਜੂਦ ਨੇ ਇਹ ਸ਼ੂਰਾਂ ਸ਼ੋਰੂਮ ਦੇ ਵਿੱਚ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨੀ ਹੈ ਜੀ।
ਮਨੀ ਭਾਜੀ, ਸ਼ੋਰੂਮ ਹੀ ਮੇਰੇ ਖਿਆਲ ਤੁਹਾਡੇ ਨਾਂ ਦੇ ਆ, ਤਦੇ ਹੀ ਖੁ- ਖੁਸ਼ ਹੋ ਰਹੇ ਹੋ, ਮੁਸਕਰਾ ਰਹੇ ਹੋ ਜੀ।
ਹਾਂ, ਨਹੀਂ ਨਹੀਂ, ਮੈਂ ਇੱਥੇ ਜੀ ਵਰਕਸ਼ਾਪ ਸੁਪਰਵਾਈਜ਼ਰ ਹਾਂ, ਓਨਰ ਗੱਬੀ ਸਾਹਿਬ ਦੇ।
ਚਲੋ ਸੁਪਰ, ਠੀਕ ਹੈ ਜੀ।
ਹਾਂਜੀ, ਤੇ ਆਓ ਇੱਥੇ ਸਰਵਿਸ ਕਰਵਾਓ, ਤੁਹਾਨੂੰ ਡਿਸਕਾਊਂਟ ਵੀ ਦੇਵਾਂਗੇ, ਲੇਬਰ ਡਿਸਕਾਊਂਟ ਵੀ ਦੇਵਾਂਗੇ, ਪਲੱਸ ਤੁਹਾਨੂੰ ਫ੍ਰੀ ਵਾਸ਼ਿੰਗ ਦੇਵਾਂਗੇ। ਹੀਰੋ ਦੇ ਜਿੰਨੇ ਵੀ ਵਹੀਕਲਸ ਆ ਨਾ, ਉਹਨਾਂ ਨੂੰ ਅਸੀਂ ਫ੍ਰੀ ਵਾਸ਼ਿੰਗ ਦਿਆਂਗੇ ਇੱਕ ਹਫ਼ਤੇ ਲਈ। ਮੋਸਟ welcome ਆ। ਕੋਈ ਸਰਵਿਸ ਵੀ ਕਰਵਾਉਣ ਆਉਂਦੇ ਆ, ਪਾਰਟਸ ਵਗੈਰਾ ਤੇ ਵੀ ਡਿਸਕਾਊਂਟ ਦਿਆਂਗੇ ਤੇ ਲੇਬਰ ਵਗੈਰਾ ਤੇ ਵੀ ਡਿਸਕਾਊਂਟ ਤੁਹਾਨੂੰ ਜ਼ਰੂਰ ਦਿਆਂਗੇ। ਇੱਕ ਵਾਰੀ ਵਿਜ਼ਿਟ ਕਰੋ, ਜ਼ਰੂਰ ਆਓ ਇੱਥੇ।
ਹਰ ਕੰਮ ਤੇ ਡਿਸਕਾਊਂਟ ਹੋਵੇਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਂ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਮਨਜਿੰਦਰ ਸਿੰਘ ਜੀ, ਅੱਜ ਸ਼ੋਰੂਮ ਨਵਾਂ ਖੁੱਲਿਆ, ਮੋਟਰਸਾਈਕਲ ਅਲੱਗ-ਅਲੱਗ ਤਰ੍ਹਾਂ ਦੇ ਆ, ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ ਹਾਂਜੀ ਸਰ, ਇੱਥੇ ਆਪਾਂ ਨੂੰ ਸਾਰੇ ਮੋਟਰਸਾਈਕਲ ਦੀ ਰੇਂਜ ਮਿਲੇਗੀ, ਘੱਟ ਤੋਂ ਘੱਟ ਰੇਂਜ, ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਵਿੱਚ ਅਵੇਲੇਬਲ ਆ ਅਤੇ ਘੱਟ ਤੋਂ ਘੱਟ ਵਿਆਜ 'ਤੇ ਅਵੇਲੇਬਲ ਆ।
ਜੀ।
ਅਤੇ ਕਿਸੇ ਨੇ ਵੀ ਘੱਟ ਡਾਊਨ ਪੇਮੈਂਟ 'ਤੇ ਜਾਂ ਘੱਟ ਵਿਆਜ 'ਤੇ ਬਾਈਕ ਲੈਣੀ ਹੋਵੇ ਤਾਂ ਜ਼ਰੂਰ ਇੱਥੇ ਆਵੇ ਅਤੇ ਉਹਨਾਂ ਨੂੰ ਸਾਰਾ ਜਿਹੜਾ ਪ੍ਰੋਸੈਸ ਆ, ਫਾਈਲਿੰਗ ਦਾ ਪ੍ਰੋਸੈਸ ਆ, ਬਹੁਤ ਈਜ਼ੀ ਹੋਊਗਾ ਅਤੇ ਜਲਦੀ ਤੋਂ ਜਲਦੀ ਕਰਵਾ ਦਿੱਤਾ ਜਾਵੇਗਾ ਅਤੇ ਲੋਨ ਵੀ ਈਜ਼ੀ ਤੋਂ ਅਵੇਲੇਬਲ ਕਰਾ ਦਿੱਤਾ ਜਾਵੇਗਾ।
ਸਰ, ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਕਿੱਥੇ ਪੈਂਦੀ ਹੈ?
ਲੋਕੇਸ਼ਨ ਸਰ ਇਹ ਸ਼ੰਕਰ ਰੋਡ ਨਕੋਦਰ, ਆਪਣਾ ਸਾਹਮਣੇ ਸੇਵਕ ਪਬਲਿਕ ਸਕੂਲ ਹਾਈ ਸਕੂਲ ਦੇ, ਅਤੇ ਤੁਸੀਂ ਆਓ ਜ਼ਰੂਰ ਅਤੇ ਤੁਹਾਨੂੰ ਸਾਰੇ ਬਾਈਕਸ ਦੀ ਰੇਂਜ ਅਵੇਲੇਬਲ ਹੈ ਅਤੇ ਘੱਟ ਤੋਂ ਘੱਟ ਵਿਆਜ ਅਤੇ ਘੱਟ ਤੋਂ ਘੱਟ ਡਾਊਨ ਪੇਮੈਂਟ 'ਤੇ ਅਵੇਲੇਬਲ ਮਿਲੇਗੀ।
ਗੱਬੀ ਮੋਟਰ ਹੀਰੋ ਵਾਲਿਆਂ ਦਾ ਨਵਾਂ ਸ਼ੋਰੂਮ ਖੋਲ੍ਹ ਲਿਆ ਖੁੱਲ ਗਿਆ ਵਾ। ਨਵੇਂ ਨਵੇਂ ਮੋਟਰਸਾਈਕਲ ਦਿਖਾ ਦੇ ਆ, ਬਹੁਤ ਹੀ ਸੋਹਣੇ ਸੋਹਣੇ ਅ, ਮੋਟਰਸਾਈਕਲ ਆ। ਮੈਂ ਵੀ ਦੇਖਾਂ ਕਿੱਦਾਂ ਕਿ ਲੱਗਦਾ ਇੱਥੇ ਬੈਠ ਕੇ। ਵਾਕਈ ਬਹੁਤ ਸੋਹਣੇ ਸੋਹਣੇ ਮੋਟਰਸਾਈਕਲ, ਵਧੀਆ ਵਧੀਆ ਮੋਟਰਸਾਈਕਲ ਆ। ਸਾਡੇ ਵੀਰ ਜਲੰਧਰ ਤੋਂ ਆਏ ਨੇ, ਇਹ ਸ਼ੋਰੂਮ ਸ਼ੋਰੂਮ ਦਾ ਅੱਜ ਉਦਘਾਟਨ ਕੀਤਾ ਆ। ਇੱਕ ਰੇਂਜ ਇੱਕ ਹਫਤੇ ਦੇ ਲਈ ਇੱਥੇ ਜਿਹੜਾ ਮਰਜ਼ੀ ਹੀਰੋ ਦਾ ਮੋਟਰਸਾਈਕਲ ਲੈ ਆਓ, ਸਪਲੈਂਡਰ ਲੈ ਆਓ, ਉਹਦੀ ਵਾਸ਼ਿੰਗ ਫ੍ਰੀ ਆ। ਬਹੁਤ ਹੀ ਘੱਟ ਵਿਆਜ ਤੇ ਘੱਟ ਕਿਸ਼ਤਾਂ ਤੇ ਇਹ ਤੁਹਾਨੂੰ ਮੋਟਰਸਾਈਕਲ ਔਰ ਮੈਟਰੋ ਮਿਲਣਗੇ। ਮੈਂ ਇੱਕ ਵਾਰ ਫੇਰ ਦੱਸ ਦਿਆਂ, ਜਰੂਰ ਪਹੁੰਚੋ ਸ਼ੰਕਰ ਰੋਡ ਗੱਬੀ ਮੋਟਰਸਾਈਕਲ ਤੇ ਹੀਰੋ ਵਾਲਿਆਂ ਦਾ ਭਾਜੀ ਆ ਗਏ ਵਿੱਚ, ਮੈਂ ਇੱਕ ਵਾਰ ਜ਼ਰੂਰ ਇਹਨਾਂ ਨੂੰ ਵੀ ਮਿਲਾਂਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਕਿਹੜਾ ਪਿੰਡ ਆ ਜੀ?
ਪਿੰਡ ਆਪਣਾ ਭਤੀਜਾ ਜੀ ਇਹ।
ਭਤੀਜਾ ਜੀ।
ਪੁੱਤਰ ਹੀ ਆਪਣਾ।
ਉਹ ਪੁੱਤਰ ਹੀ ਆ ਤੁਹਾਡਾ।
ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਬਹੁਤ ਖੁਸ਼ੀ ਦੀ ਗੱਲ ਆ, ਸਾਡੇ ਬੱਚਾ ਤੇਰਾ ਕਾਮਯਾਬ ਹੋ ਰਿਹਾ।
ਕਾਮਯਾਬ ਹੋਇਆ, ਜ਼ਰੂਰ ਹੋਵੇਗਾ ਜੀ, ਬੱਚਾ ਕਾਮਯਾਬ ਜ਼ਰੂਰ ਹੋਵੇਗਾ। ਨੀਂਹ ਜਿਹੜੀ ਆ ਉਹ ਥੱਲੇ ਉੱਠਦੀ ਆ ਤੇ ਉੱਪਰ ਹੀ ਜਾਂਦੀ ਆ ਜੀ।
ਹਾਂਜੀ, ਬਸ।
ਇੱਕ ਭਾਵੁਕ ਹੋ ਰਹੇ ਹੋ ਥੋੜ੍ਹਾ ਜਿਹਾ।
ਕੋਈ ਨਹੀਂ।
ਜੀ।
ਸਰ, ਮੇਰਾ ਨਾਮ ਨਿਤਿਨ ਜਗਪਾਲ ਜੀ। ਹਾਂਜੀ।
ਅੱਜ ਇੱਕ ਅ, ਨਵਾਂ ਸ਼ੋਰੂਮ ਹੀਰੋ ਦਾ ਖੋਲ੍ਹਿਆ, ਕੀ ਕਹਿਣਾ ਚਾਹੋਗੇ?
ਹਾਂਜੀ ਸਰ। ਸਰ, ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਸ਼ੋਰੂਮ ਦੇ ਵਿੱਚ ਆਓ, ਸਰਵਿਸ ਦੀ ਅਸੀਂ ਤੁਹਾਨੂੰ ਸਕੀਮ ਦੇ ਰਹੇ ਹਾਂ। ਜੇ ਤੁਸੀਂ ਘਰ ਬੈਠੇ ਨਹੀਂ ਸਾਡੇ ਕੋਲ ਏਜੰਸੀ ਆ ਸਕਦੇ, ਤੁਸੀਂ ਸਾਡੇ ਕੋਲ ਸਾਨੂੰ ਸ- ਸਾਡੇ ਸ਼ੋਰੂਮ ਦੇ ਕਾਲ ਕਰੋ, ਅਸੀਂ ਤੁਹਾਡੇ ਘਰੋਂ ਬਾਈਕ ਚੁਕਵਾ ਕੇ, ਸਰਵਿਸ ਕਰਵਾ ਕੇ ਤੁਹਾਡੇ ਘਰੇ ਹੀ ਤੁਹਾਨੂੰ ਫੈਸਿਲਿਟੀ ਦੇਵਾਂਗੇ ਅਤੇ ਤੁਹਾਨੂੰ ਅਸੀਂ ਵੱਧ ਤੋਂ ਵੱਧ ਚਾਲੀ ਤੋਂ ਪੰਤਾਲੀ ਮਿੰਟ 'ਚ ਫ੍ਰੀ ਕਰਕੇ ਦੇਵਾਂਗੇ ਬਾਈਕ।
ਯਾਨੀ ਆਨਲਾਈਨ ਹੀ ਹੋ ਗਿਆ ਸਭ ਕੁਝ।
ਹਾਂਜੀ ਹਾਂਜੀ।
ਤਾਂ ਕੀ ਨੰਬਰ, ਇਹ ਨੰਬਰ ਕਰ ਦੱਸ ਦਿਓ ਦਰਸ਼ਕਾਂ ਨੂੰ ਇੱਕ ਮਿੰਟ।
ਸਰ, ਮੋਬਾਈਲ ਨੰਬਰ ਹੈਗਾ ਜੀ ਸਾਡੇ ਗੱਬੀ ਸ਼ੋਰੂਮ ਦਾ ਜਿਹੜਾ ਮੋਬਾਈਲ ਨੰਬਰ ਹੈਗਾ ਉਹ double seven one nine five five four six double zero.
ਇੱਕ ਵਾਰੀ ਹੋਰ ਦੱਸ ਦਿਓ ਜੀ।
Sir, double seven one nine five five four six double zero. ਹਾਂਜੀ।
ਕਿੰਨੇ ਚਿਰ ਦੇ ਵਿੱਚ ਤੁਸੀਂ ਕਹਿੰਦੇ ਸਰਵਿਸ?
ਸਰ ਜੀ, ਅਸੀਂ ਇਹ ਤੁਹਾਨੂੰ ਜਿਹੜੀ ਫੈਸਿਲਿਟੀ ਆ ਚਾਲੀ ਤੋਂ ਪੰਤਾਲੀ ਮਿੰਟ 'ਚ ਤੁਹਾਨੂੰ ਇਹ ਸਰਵਿਸ ਦੇਵਾਂਗੇ। ਹਾਂਜੀ, ਵਿਦ ਵਾਸ਼ਿੰਗ ਦੇ ਵਿੱਚ ਸਰ ਚਾਲੀ ਤੋਂ ਪੰਤਾਲੀ ਮਿੰਟ 'ਚ ਤੁਹਾਨੂੰ ਇਹ ਸਹੀ ਸਰਵਿਸ ਦੇਵਾਂਗੇ, ਉਹਦੇ ਵਿੱਚ ਹੀ ਵਿਦ ਵਾਸ਼ਿੰਗ ਵਿਦ ਪੋਲਿਸ਼, ਹਾਂਜੀ, ਕਰਕੇ ਦੇਵਾਂਗੇ ਜੀ।
ਜੀ, ਸ਼ੁਕਰੀਆ ਜੀ। ਇਹ ਕਹਿੰਦੇ ਜੀ ਨੀਂਦ ਉੱਠਦੀ ਆ ਜੀ, ਬਿਲਕੁਲ ਜੀ, ਤਰੱਕੀ ਦੀਆਂ ਰਾਹਾਂ ਤੇ ਬੁਲੰਦੀਆਂ ਤੇ ਇਸ ਤਰ੍ਹਾਂ ਹੀ ਬੰਦਾ ਪਹੁੰਚਦਾ ਆ। ਜਿਵੇਂ ਮੈਂ ਦਿਖਾ ਦਿਆਂ ਤੁਹਾਨੂੰ, ਮੈਂ ਫ- ਉੱਥੋਂ ਹੀ ਗੱਲ ਫੇਰ ਸ਼ੁਰੂ ਕਰਨ ਜਾ ਰਿਹਾ ਵਾਂ। ਅਲੱਗ-ਅਲੱਗ ਮੋਟਰਸਾਈਕਲ ਪਏ ਆ, ਅਲੱਗ-ਅਲੱਗ ਰੇਂਜਾਂ ਪਈਆਂ ਵਾਂ। ਮੇਰੇ ਇੱਧਰਲੇ ਪਾਸੇ ਵੀ ਬਹੁਤ ਸਾਰੇ ਵੀਰ ਆਏ ਨੇ, ਮੋਟਰਸਾਈਕਲ ਦੇਖ ਰਹੇ ਨੇ ਔਰ ਮੈਂ- ਮੇਰੇ ਖਿਆਲ ਲਿਜਾਣ ਦੀ ਵੀ ਜ਼ਰੂਰ ਲਿਜਾਣਗੇ, ਕਿਉਂਕਿ ਬਹੁਤ ਘੱਟ ਰੇਟ ਆ, ਘੱਟ ਵਿਆਜ ਤੇ ਇੱਥੇ ਜਿਹੜੇ ਆ ਇਹ ਮੋਟਰਸਾਈਕਲ ਮਿਲ ਸਕਦੇ ਨੇ। ਅਖੀਰ ਦੇ ਵਿੱਚ ਮੈਂ ਇੱਕ ਵਾਰ ਫੇਰ ਦੱਸ ਦਵਾਂ, ਇੱਕ ਹਫ਼ਤੇ ਤੱਕ ਜਿਹੜੀ ਇੱਥੇ ਮੋਟਰਸਾਈਕਲਾਂ ਦੀ ਵਾਸ਼ਿੰਗ ਆ ਬਿਲਕੁਲ ਫ੍ਰੀ ਕੀਤੀ ਜਾਵੇਗੀ। ਘੱਟ ਰੇਟ, ਘੱਟ ਵਿਆਜ, ਅੱਜ ਹੀ ਪਹੁੰਚੋ ਗੱਬੀ ਮੋਟਰ, ਹੀਰੋ ਸਪਲੈਂਡਰ ਅਤੇ ਹੋਰ ਵੀ ਵਾਜਬ ਰੇਟ, ਸ਼ੰਕਰ ਰੋਡ ਨਕੋਦਰ।